ਹਾਂਜੀ ਸੰਦੀਪ ਜੀ, ਅ, ਅੱਜ ਜਿਹੜੀ ਅ, ਮੀਟਿੰਗ ਕੀਤੀ ਗਈ ਸੀ ਅੱਜ ਸੁੱਚੀ ਪਿੰਡ ਗੁਰੂ ਘਰ ਦੇ ਵਿੱਚ, ਸੋ ਮੀਟਿੰਗ ਜਿਹੜੀ ਅ, ਲਗਭਗ ਕੰਪਲੀਟ ਨਹੀਂ ਹੋਈ ਕਿਉਂਕਿ ਸਾਰੀ ਸੰਗਤ ਜਿਹੜੀ ਉਹ ਬਾਹਰ ਬੈਠੀ ਸੀਗੀ ਤੇ ਜਿਹੜੀ ਮੀਟਿੰਗ ਜਿਹੜੀ ਰੱਖੀ ਗਈ ਸੀ ਉਹ ਅ, ਕਾਫੀ ਜਿਹੜੇ ਮੁੱਦੇ ਸਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਲ ਸੰਬੰਧਿਤ ਜਿਹੜੇ ਉਹ ਮੁੱਦੇ ਸਨ, ਜਿਹੜੀ ਗੁਰੂ ਘਰ ਦੇ ਵਿੱਚ ਇਹ ਅ, ਸੁੱਚੀ ਪਿੰਡ ਦੇ ਜਿਹੜੀ ਸੰਗਤ ਹੈ ਉਹਨਾਂ ਵੱਲੋਂ ਮੀਟਿੰਗ ਰੱਖੀ ਗਈ ਸੀ। ਸੋ ਇਸ ਟਾਈਮ ਤੁਸੀਂ ਸੁੱਚੀ ਪਿੰਡ ਦੇ ਗੁਰੂ ਘਰ ਵਿੱਚ ਖੜ੍ਹੇ ਹੋ, ਸੋ ਜਿੰਦੇ ਲੱਗੇ ਨੇ, ਤਾਲੇ ਲੱਗੇ ਨੇ। ਸੋ ਅ, ਪਤਾ ਲੱਗਾ, ਜਾਣਕਾਰੀ ਮਿਲੀ ਹੈ ਕਿ ਜਿਹੜੇ ਇੱਥੋਂ ਦੇ ਮੋਹਤਬਾਰ ਨੇ ਜਿਹੜੇ ਅ, ਜੋ ਵੀ ਹੈ, ਤੁਸੀਂ ਉਹਨਾਂ ਬਾਰੇ ਦੱਸੋ ਕਿ ਉਹਨਾਂ ਨੇ ਤੁਹਾਨੂੰ ਜਿਹੜੇ ਤਾਲੇ ਜਿਹੜੇ ਖੋਲ੍ਹਣ ਨਹੀਂ ਦਿੱਤੇ ਜਾਂ ਚਾਬੀ ਨਹੀਂ ਦਿੱਤੀ। ਸੋ ਕੀ ਮਾਮਲਾ, ਕੀ ਜਾਣਕਾਰੀ ਉਹਦੇ ਬਾਰੇ ਦਿਓ ਥੋੜ੍ਹੀ।
ਹਾਂਜੀ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ ਜੀ। ਅੱਜ ਸੁੱਚੀ ਪਿੰਡ ਵਿੱਚ ਮੀਟਿੰਗ ਰੱਖੀ ਗਈ ਸੀ, ਜਿਹੜੀ ਪੋਸਟ ਪਾ ਕੇ ਆਪਾਂ ਸਾਰੀ ਸੋਸ਼ਲ ਮੀਡੀਆ ਤੇ ਵੀ ਪਾਈ ਸੀਗੀ ਤੇ ਜਿਹੜੀ ਗੁਰੂ ਘਰ ਦੀ ਕਮੇਟੀ ਆ ਉਹਨਾਂ ਨੂੰ ਵੀ ਦੱਸਿਆ ਗਿਆ ਸੀਗਾ। ਤੇ ਪਹਿਲਾਂ ਤਾਂ ਜੀ ਦੇਖੋ, ਅਸੀਂ ਕੱਲ ਤਕਰੀਬਨ ਸਾਢੇ ਕੁ ਅੱਠ ਵਜੇ ਫੋਨ ਕੀਤਾ ਸੀ ਪ੍ਰਧਾਨ ਕਿਸ਼ੋਰੀ ਲਾਲ ਜੀ ਨੂੰ ਕਿ ਗੁਰੂ ਘਰ ਵਿੱਚ ਅਸੀਂ ਆਪਣੇ ਜਿਹੜੇ ਸਮਾਜ ਦੇ ਮੁੱਦੇ ਆ, ਸਾਡੇ ਧਾਰਮਿਕ ਮੁੱਦੇ ਆ, ਉਹਨਾਂ ਨੂੰ ਲੈ ਕੇ ਗੁਰੂ ਘਰ ਵਿੱਚ ਮੀਟਿੰਗ ਰੱਖ ਰਹੇ ਆ, ਕਿਉਂਕਿ ਕੱਲ੍ਹ ਨੂੰ ਬਹੁਤ ਵੱਡੀ ਮੀਟਿੰਗ ਹੋ ਰਹੀ ਆ ਇੱਕ ਫਗਵਾੜੇ ਵਿੱਚ। ਉਹਦਾ ਵੀ ਕੱਲ੍ਹ ਇੱਥੇ ਚਰਚਾ ਵਿਸ਼ਾ ਹੋਣਾ ਸੀਗਾ ਵੀ ਸੰਗਤ ਇੱਥੋਂ ਫਗਵਾੜੇ ਜਾਵੇ, ਤਾਂ ਕਿ ਜਿਹੜੇ ਅਸੀਂ ਸਾਰੇ ਆਪਣੇ ਪ੍ਰਧਾਨ ਬਲਵਿੰਦਰ ਬੁੱਗਾ ਜੀ, ਜੱਸੀ ਤੱਲਣ ਜੀ, ਸਾਰੇ ਪ੍ਰਧਾਨ ਹੁਣੀ ਪਹੁੰਚੇ ਸੀਗੇ ਸਮਾਜ ਦੇ ਆਗੂ, ਵੀ ਅਸੀਂ ਗੁਰੂ ਘਰ ਵਿੱਚ ਇੱਥੇ ਮੀਟਿੰਗ ਰੱਖੀ ਸੀਗੀ ਪੂਰੇ ਨਗਰ ਦੇ ਸਹਿਯੋਗ ਦੇ ਨਾਲ, ਜਿਹਦੇ ਵਿੱਚ ਕਿਸ਼ੋਰੀ ਲਾਲ ਜੀ ਨੂੰ ਦੱਸਿਆ ਸੀਗਾ। ਉਹਨਾਂ ਨੇ ਪਹਿਲਾਂ ਤਾਂ ਜੀ ਦੇਖੋ ਇਹ ਕਹਿ ਦਿੱਤਾ ਵੀ ਅਸੀਂ ਦੱਸਿਆ ਸੀ ਵੀ ਅਸੀਂ ਇਸ ਹਾਲ ਵਿੱਚ ਮੀਟਿੰਗ ਕਰਨੀ ਆ ਤੇ ਉਹਨਾਂ ਨੇ ਸਾਡੇ ਕੋਲ ਉਹਨਾਂ ਦੀ ਰਿਕਾਰਡਿੰਗ ਵੀ ਆ।
ਜੀ।
ਉਹਨਾਂ ਨੇ ਕਿਹਾ ਠੀਕ ਆ ਜੀ, ਹਾਲ ਖੁੱਲ੍ਹਾ ਰਹੇਗਾ, ਪੱਖੇ ਚੱਲਦੇ ਆ ਜੀ, ਠੀਕ ਆ ਜੀ, ਦਰੀਆਂ, ਉਹ ਕਹਿੰਦੇ ਕੁਰਸੀਆਂ, ਮੈਂ ਕੁਰਸੀਆਂ ਨਹੀਂ ਲਾਉਣੀਆਂ ਜੀ, ਦਰੀਆਂ ਵਿਛਾ ਲਾਂਗੇ।
ਜੀ।
ਸਾਰੀ ਗੱਲਬਾਤ ਉਹਨਾਂ ਨਾਲ ਹੋ ਗਈ। ਉਸ ਤੋਂ ਬਾਅਦ ਵਿੱਚ ਕੀ ਹੋਇਆ, ਅਸੀਂ ਗੁਰੂ ਘਰ ਦੇ ਗ੍ਰੰਥੀ ਸਾਹਿਬ ਨੂੰ ਫੋਨ ਕੀਤਾ ਵੀ ਸਾਡੀ ਨਾ ਪ੍ਰਧਾਨ ਸਾਹਿਬ ਨਾਲ ਗੱਲ ਹੋ ਗਈ ਆ ਤੇ ਤੁਸੀਂ ਅਨਾਉਂਸ ਕਰ ਦਿਓ। ਠੀਕ ਆ ਜੀ, ਉਹ ਕਹਿੰਦੇ ਸਾਨੂੰ ਮੈਟਰ ਭੇਜ ਦਿਓ, ਮੈਂ ਅਨਾਉਂਸ ਕਰ ਦਾਂਗਾ। ਉਸ ਤੋਂ ਬਾਅਦ ਵਿੱਚ ਸਾਨੂੰ ਤਕਰੀਬਨ ਅੱਧੇ ਘੰਟੇ ਬਾਅਦ ਫਿਰ ਦੁਬਾਰਾ ਕਿਸ਼ੋਰੀ ਲਾਲ ਜੀ ਦਾ ਫੋਨ ਆਉਂਦਾ ਆ, ਜਿਹਦੇ ਵਿੱਚ ਉਹ ਇੱਥੇ ਜੀ ਇੱਕ ਬੰਦਾ ਆ ਜਿਹੜਾ ਸੈਕਟਰੀ ਗੁਰੂ ਘਰ ਦਾ ਆਪਣੇ ਆਪ ਨੂੰ ਕਹਿੰਦਾ ਆ, ਸੁਖਵਿੰਦਰ ਲੰਬੜਦਾਰ, ਇਹ ਤੋਂ ਪੁੱਛੇ ਵਗੈਰਾ ਪ੍ਰਧਾਨ ਤੇ ਇਹਨਾਂ ਦੀ ਕਮੇਟੀ ਚੱਲਦੀ ਨਹੀਂ ਹੈਗੀ ਜੀ। ਉਹਦੀ ਸਾਡੇ ਨਾਲ ਜਿਹੜੀ ਕੋਈ ਨਿੱਜੀ ਮਾੜੀ ਮੋਟੀ ਗੱਲਬਾਤ, ਕੋਈ ਗਿਲੇ ਸ਼ਿਕਵੇ ਹੋਣਗੇ, ਉਹਨਾਂ ਨੂੰ ਲੈ ਕੇ ਸਾਰੇ ਪਿੰਡ ਦਾ ਉਹਨੇ ਮਾਹੌਲ ਖਰਾਬ ਕੀਤਾ ਜੀ। ਅੱਜ ਉਹਨੇ ਪ੍ਰਧਾਨ ਨੂੰ ਕਹਿ ਤਾ ਵੀ ਤੁਸੀਂ ਜੀ ਇਹ ਜਿੰਦੇ ਲਾ ਦੇਣੇ ਆ ਤੇ ਮੀਟਿੰਗ ਨਹੀਂ ਇਹਨਾਂ ਦੀ ਹੋਣ ਦੇਣੀ। ਅੱਧੇ ਘੰਟੇ ਬਾਅਦ ਮੈਨੂੰ ਫੋਨ ਆਉਂਦਾ ਆ, ਪ੍ਰਧਾਨ ਜੀ ਕਹਿੰਦੇ ਕਿ ਤੁਸੀਂ ਉੱਥੇ ਮੀਟਿੰਗ ਨਹੀਂ ਕਰਨੀ, ਠੀਕ ਆ ਜੀ, ਵੀ ਅਸੀਂ ਤੁਹਾਨੂੰ ਸਵੇਰੇ ਦੱਸਾਂਗੇ। ਤੇ ਅਨਾਉਂਸ ਕਰਾਉਣ ਤੋਂ ਵੀ ਗ੍ਰੰਥੀ ਸਾਹਿਬ ਨੂੰ ਇਹਨਾਂ ਨੇ ਮਨਾ ਕਰ ਦਿੱਤਾ। ਜਦੋਂ ਅਸੀਂ ਸਵੇਰੇ ਗ੍ਰੰਥੀ ਸਾਹਿਬ ਕੋਲ ਇੱਥੇ ਗੁਰੂ ਘਰ ਅਨਾਉਂਸ ਕਰਾਉਣ ਗਏ ਆ ਤੇ ਗ੍ਰੰਥੀ ਸਾਹਿਬ ਇੱਥੋਂ ਜਲਦੀ ਜਲਦੀ, ਮਤਲਬ ਕਹਿ ਲਓ ਵੀ ਸਵਾ ਛੇ ਵਜੇ ਇੱਥੋਂ ਚਲੇ ਗਏ ਸੀਗੇ ਸਵੇਰੇ।
ਤੇ ਨਾ ਸਾਡੀ ਅਲਾਉਂਸ ਹੋਈ। ਉਸ ਤੋਂ ਬਾਅਦ 'ਚ ਪ੍ਰਧਾਨ ਜੀ ਦੇ ਘਰ ਗਏ ਆ, ਉਹਨੇ ਸਾਫ਼ ਸ਼ਬਦਾਂ 'ਚ ਕਹਿਤਾ ਵੀ ਨਾ ਅਸੀਂ ਮੀਟਿੰਗ ਇੱਥੇ ਹੋਣ ਦੇਣੀ ਆ ਤੇ ਨਾ ਅਸੀਂ ਅਲਾਉਂਸ ਕਰਨਾ ਆ। ਇੱਕ ਸਪੀਕਰ ਮੰਗਿਆ ਗਿਆ, ਉਹਨੇ ਉਹ ਵੀ ਮਨਾ ਕਰ ਦਿੱਤਾ ਜੀ। ਮਤਲਬ ਕਿ ਕਹਿ ਲਓ ਵੀ ਪੂਰਨ ਤੌਰ ਤੇ ਉਹਨਾਂ ਨੇ ਸਾਡੀ ਮੀਟਿੰਗ ਜਿਹੜੀ ਆ ਉਹਨਾਂ ਨੇ ਮਨਾ ਕੀਤੀ ਵੀ ਗੁਰੂ ਘਰ ਦੇ ਅੰਦਰ ਨਹੀਂ ਹੋਣੀ।
ਸੋ ਕਾਰਨ ਕੀ ਹੈ ਜਿਹੜਾ ਉਹ ਤੁਹਾਡਾ ਹਰ ਵਾਰ ਅ, ਸੁਣਨ ਵਿੱਚ ਆਇਆ ਕਿ ਹਰ ਵਾਰ ਜਦੋਂ ਵੀ ਕੋਈ ਗੁਰੂ ਘਰ ਵਿੱਚ ਸਾਂਝੀ ਮੀਟਿੰਗ ਰੱਖੀ ਜਾਂਦੀ ਆ, ਸੋ ਹਰ ਵਾਰੀ ਤੁਹਾਡੇ ਨਾਲ ਇਸੇ ਤਰ੍ਹਾਂ ਹੀ ਉਹਨਾਂ ਵੱਲੋਂ ਕੀਤੀ ਜਾਂਦੀ ਆ?
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਦੇਖੋ, ਜਦੋਂ ਵੀ ਕੋਈ ਅਸੀਂ ਮੀਟਿੰਗ ਕਰਦੇ ਆ, ਉਹਦੇ ਵਿੱਚ ਸਾਨੂੰ ਮਨਾ ਕਰ ਦਿੱਤਾ ਜਾਂਦਾ ਆ। ਇਹ ਗੁਰੂ ਘਰ ਸਾਰੇ ਨਗਰ ਦਾ ਸਾਂਝਾ ਆ। ਜਿਹੜਾ ਸੁਖਵਿੰਦਰ ਲੰਬੜਦਾਰ ਆ, ਇੱਥੇ ਪਿੰਡ ਵਿੱਚ ਨਹੀਂ ਰਹਿੰਦਾ, ਉਹਦਾ ਕੰਮ ਇਹ ਆ ਵੀ ਪਿੰਡ ਵਿੱਚ ਫੁੱਟ ਪਾਉਣੀ, ਠੀਕ ਆ ਜੀ। ਜਿਹੜੇ ਤਾਂ ਚੰਦ ਬੰਦੇ ਉਹਨਾਂ ਦੇ ਗੋਡੇ ਹੱਥ ਲਾਉਂਦੇ ਆ, ਉਹਨਾਂ ਲਈ ਤਾਂ ਗੁਰੂ ਘਰ ਇਹ ਚੌਵੀ ਘੰਟੇ ਕਹਿ ਲਓ ਵੀ ਖੁੱਲ੍ਹਾ ਆ, ਸਾਰਾ ਸਮਾਨ ਵਰਤ ਸਕਦੇ ਆ। ਜਿਹੜੇ ਬੰਦੇ ਕਹਿ ਲਓ ਵੀ ਉਹਨਾਂ ਨੂੰ ਨਹੀਂ ਵੀ ਲਾਈਕ ਕਰਦੇ ਜਾਂ ਉਹਨਾਂ ਦੇ ਨਹੀਂ ਗੋਡੀ ਪੈਣਾ ਚਾਹੁੰਦੇ, ਉਹਨਾਂ ਬੰਦਿਆਂ ਨਾਲ ਇਹ ਗੁਰੂ ਘਰ ਦੇ ਵਿੱਚ ਆ ਕੇ ਆਪਣੇ ਨਿੱਜੀਆਂ ਰੰਜਿਸ਼ਾਂ ਕੱਢਦੇ ਆ। ਇਹ ਨਿੱਜੀ ਰੰਜਿਸ਼ ਕੱਢੀ ਗਈ ਆ ਜੀ।
ਸੋ ਸੋ ਅੱਜ ਜਿਹੜਾ ਫਿਰ ਹੁਣ ਪਿੰਡ ਦੇ ਜਿਹੜੀ ਸੰਗਤ ਆ, ਜਿਹੜੇ ਪਿੰਡ ਦੇ ਲੋਕ ਆ, ਸੋ ਸਾਰੇ ਅੱਜ ਗੁਰੂ ਘਰ ਵਿੱਚ ਇਕੱਠੇ ਹੋਏ, ਸੋ ਇੱਕ ਮਤਾ ਪਾਇਆ ਗਿਆ, ਸੋ ਉਸ ਮਤੇ ਬਾਰੇ ਵੀ ਥੋੜ੍ਹੀ ਜਾਣਕਾਰੀ ਦਿਓ, ਕਾਹਦਾ ਮਤਾ ਪਾਇਆ?
ਦੇਖੋ ਜੀ, ਮੀਟਿੰਗ ਰੱਖੀ ਗਈ ਸੀ, ਬੜੀ ਜਿਹੜੀ ਇਹਦੇ ਵਿੱਚ ਮੰਦਭਾਗੀ ਘਟਨਾ ਹੋਈ ਵੀ ਸਾਰੀ ਸੰਗਤ ਪਹਿਲੇ ਤਾਂ ਹਨੇਰੇ ਵਿੱਚ ਬੈਠੀ ਸੀ, ਉੱਪਰੋਂ ਬਾਰਿਸ਼ ਆ ਗਈ, ਜਿਹਦੇ ਕਾਰਨ ਸਾਨੂੰ ਸਾਡੀ ਮੀਟਿੰਗ ਬੰਦ ਕਰਨੀ ਪਈ, ਠੀਕ ਆ ਜੀ। ਤੇ ਉਹਦੇ ਵਿੱਚ ਫਿਰ ਪ੍ਰਧਾਨ ਜੱਸੀ ਤੱਲਣ ਜੀ ਵੀ ਪਹੁੰਚੇ ਆ, ਬੁੱਗਾ ਜੀ ਵੀ ਬੈਠ ਪਹੁੰਚੇ ਸੀ। ਉਹਨਾਂ ਨੇ ਸਾਰੇ ਨਗਰ ਦੇ ਮੋਹਤਬਾਰ ਜਿਹੜੇ ਸਾਡੇ ਸਾਥੀ, ਸਾਡੇ ਬਜ਼ੁਰਗ ਪਹੁੰਚੇ ਸੀ, ਉਹਨਾਂ ਨੇ ਮਤਾ ਪਾਇਆ ਆ ਵੀ ਜਿਹੜੀ ਅੱਜ ਇਹ ਬੇਅਦਬੀ ਹੋਈ ਆ, ਬੜੀ ਸ਼ਰਮਨਾਕ ਹੋਈ ਆ, ਕਿਉਂਕਿ ਬਾਹਰੋਂ ਵੀ ਸੰਗਤ ਆਈ ਸੀਗੀ, ਲਾਗੇ ਲਾਗੇ ਪਿੰਡਾਂ ਵਿੱਚੋਂ ਵੀ ਸਾਰੇ ਦੋ ਦੋ ਚਾਰ ਚਾਰ ਸਾਥੀ ਪਹੁੰਚੇ ਸੀ ਜਿਹੜੇ ਆਪਣੇ ਸਮਾਜ ਦੇ ਨਾਲ ਖੜਦੇ ਆ। ਉਹ ਸਾਰੇ ਸਾਨੂੰ ਬੜੀ ਸ਼ਰਮ ਮਹਿਸੂਸ ਹੋਈ ਵੀ ਸੰਗਤ ਜਿਹੜੀ ਆ ਮੀਂਹ ਦੇ ਵਿੱਚ ਭਿੱਜੀ ਆ ਤੇ ਭਿੱਜ ਕੇ ਜਿਹੜੀ ਸਾਡੀ ਸਾਰੀ ਮੀਟਿੰਗ ਜਿਹੜੀ ਆ ਉਹ ਖਰਾਬ ਹੋਈ।
ਜੀ।
ਤੇ ਸਾਰਿਆਂ ਨੇ ਮਤਾ ਪਾਇਆ ਆ ਕਿ ਇਹ ਜਿਹੜੀ ਆ ਮੰਦਭਾਗੀ ਜਿਹੀ ਘਟਨਾ ਹੋਈ, ਜਿਹੜੀ ਬੇਅਦਬੀ ਹੋਈ ਆ, ਇਹਦਾ ਜਿਹੜਾ ਬਦਲਾ ਲਿਆ ਜਾਊਗਾ। ਇਹਨਾਂ ਨੂੰ ਇਹਦਾ ਵਿੱਚ ਵੀ ਆਪਣੇ ਸਾਰੇ ਨਗਰ ਨੇ ਕੰਪਲੇਂਟ ਲਿਖੀ ਆ।
ਕੀ ਕੀ ਕਾਰਵਾਈ ਜਾਣੀ ਉਹ- ਉਹਨਾਂ ਤੇ ਕੀਤੀ ਜਾ ਰਹੀ ਪਿੰਡ ਵਾਲਿਆਂ ਵੱਲੋਂ, ਨਗਰ ਵਾਲਿਆਂ ਵੱਲੋਂ ਕੀ?
ਅਸੀਂ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਵੀ ਜਿਹੜੀ ਨਗਰ ਵੱਲੋਂ ਸਾਰੀ ਬੇਨਤੀ ਹੈ ਜੀ ਵੀ ਇਹਨਾਂ ਬੰਦਿਆਂ ਉੱਤੇ ਜਿਹੜੀ ਇਹ ਬੇਅਦਬੀ ਜਿਹੜਿਆਂ ਨੇ ਕੀਤੀ ਆ, ਸਾਰੀ ਸੰਗਤ ਨੂੰ ਗੁਰੂ ਘਰ ਤੋਂ ਬਾਹਰ ਰੱਖਿਆ, ਠੀਕ ਆ ਜੀ, ਮੀਟਿੰਗ ਨਹੀਂ ਕਰਨ ਦਿੱਤੀ, ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਸੋ ਧੰਨਵਾਦ ਜੀ।